ਹਾਂਜੀ, ਕਿੱਦਾਂ ਸਾਰੇ? ਯਾਰ, ਆਪਾਂ ਇੰਸਟਾਗ੍ਰਾਮ ਤੇ ਵੀ ਅਕਾਊਂਟ ਬਣਾਇਆ, ਜਾ ਕੇ ਫੋਲੋ ਕਰ ਲਓ, ਲਿੰਕ ਡਿਸਕ੍ਰਿਪਸ਼ਨ 'ਚ ਆ।
DGP ਸਾਹਿਬ, ਮੈਂ ਬਠਿੰਡੇ ਜਾ ਰਿਹਾ, ਪੁਲਿਸ ਮੇਰਾ ਰਾਹ ਨਾ ਰੋਕੇ।
ਬਠਿੰਡੇ ਕੀ ਬੁੰਡ ਦੇਣ ਜਾਣਾ ਭੈਣ? ਜਿੱਦਾਂ ਹੀ ਤੇਰੀ ਸ਼ਕਲ ਆ, ਤੈਨੂੰ ਟੋਲ ਪਲਾਜ਼ਾ ਨਹੀਂ ਲੰਘਣ ਦੇਣਾ। ਕੰਨ ਨੂੰ ਭੈਣਾ ਕਵਰੀ ਲਾਈ ਫਿਰਦਾ। ਭੈਣਾ, ਤੇਰੇ ਵਰਗਾ ਡਾਕੀ ਨੂੰ ਵੇਖ ਕੇ ਡਰ ਕੇ ਬੇਬੇ ਦੀ ਬੁੱਕਲ 'ਚ ਵੜ ਜਾਂਦਾ। ਪਹਿਲਾਂ ਤੇ ਇਹਦੀ ਟੋਲ ਵਾਲਿਆਂ ਨੇ ਬੁੰਡ ਮਾਰਨੀ ਹੈ, ਫਿਰ ਪੁਲਿਸ ਵਾਲਿਆਂ ਨੇ, ਫਿਰ ਕਿਤੇ ਜਾ ਕੇ ਬਠਿੰਡੇ ਪਹੁੰਚਣਾ ਲੀਰੋ ਲੀਰ ਕਰਵਾ ਕੇ। ਜਿਹੜੇ ਹਿਸਾਬ ਨਾਲ ਮੂੰਹ ਬਣਾ ਰਿਹਾ, ਇਸ ਹਿਸਾਬ ਨਾਲ ਤਾਂ ਤੈਨੂੰ ਅਗਲਾ ਮੋੜ ਨਹੀਂ ਟੱਪਣ ਦਿੰਦਾ। ਜੇ ਬਠਿੰਡੇ ਗਿਆ ਤਾਂ ਬਜਾਜ ਕਾਰਡ ਤੇ ਓਪੋ ਦਾ ਫੋਨ ਲੈ ਆਈਂ। ਕਦੋਂ ਤੱਕ ਕਵਰ ਨਾਲ ਫੋਨ ਕਰ ਕਰ ਪੁਲਿਸ ਨੂੰ ਆਰਡਰ ਕਰੇਂਗਾ? ਐਡੀ ਦੂਰ ਬੁੰਡੀ ਦੇਣ ਜਾਣਾ ਭੈਣ ਚੋ, ਤੈਨੂੰ ਰਾਹ 'ਚ ਬਥੇਰੇ ਮਿਲ ਜਾਣਗੇ। DGP ਸਾਹਿਬ ਨੂੰ ਬੇਨਤੀ ਆ ਵੀ ਮੁੰਡੇ ਨੇ ਬਠਿੰਡੇ ਜਾਣਾ, ਇਹਦਾ ਰਾਹ ਖੁੱਲ੍ਹਾ ਕੀਤਾ ਜਾਵੇ। ਜਿਹੜੇ ਹਿਸਾਬ ਨਾਲ ਇਹ ਐਕਟਿੰਗ ਕਰਦਾ, ਮੈਨੂੰ ਲੱਗਦਾ ਇਹਦੇ ਘਰਦਿਆਂ ਨੇ ਨਹੀਂ ਗੇਟ ਟੱਪਣ ਦੇਣਾ। ਐਕਸਪਾਇਰ ਹੋਏ OTP ਵਰਗਾ ਮੂੰਹ ਆ, ਜਾਣਾ ਇਹਨੇ ਬਠਿੰਡੇ। ਤੇਰੀ ਸਿਹਤ ਵੇਖ ਕੇ ਲੱਗਦਾ DGP ਸਾਹਿਬ ਨੇ ਆਪ ਐਂਬੂਲੈਂਸ ਕਰਾ ਕੇ ਦੇਣੀ ਵੀ ਭੈਣ ਚੋਦ ਨੂੰ ਰਾਹ 'ਚ ਕੁਛ ਨਾ ਹੋ ਜੇ। ਪੁਲਿਸ ਨੂੰ ਬੇਨਤੀ ਹੈ ਤਾਂ ਰਾਹ ਨਾ ਰੋਕੇ, ਇਹਨੇ ਬਠਿੰਡੇ ਜਾਣਾ, ਰਾਹ 'ਚ ਵੀ ਜ਼ੋਰ ਪੈ ਸਕਦਾ। ਜੇ ਤੁਸੀਂ ਚੱਕ ਲਿਆ, ਹੋਰ ਤੁਹਾਡੀ ਕਾਰ ਨੂੰ ਹੀ ਹੱਡਾ ਰੋੜੀ ਨਾ ਬਣਾ ਦੇ ਸਾਲਾ। ਇਹਨਾਂ ਛਪਰੀਆਂ ਨੇ ਪਹਿਲਾਂ ਟਿਕਟੌਕ ਬੰਦ ਕਰਵਾਇਆ, ਹੁਣ ਇੰਸਟਾ ਬੰਦ ਕਰਾ ਕੇ ਸਾਹ ਲੈਣਗੇ।
ਉਹ ਬੋਲੀ ਪਾ ਕੇ ਬੋਲ ਜੇ ਤੈਨੂੰ ਚੱਕਣਾ ਨਹੀਂ ਆਉਂਦਾ, ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਭੈਣ ਦਾ ਵੀਰ ਕੱਛੂ ਕੁੰਮਾ ਜਿਹਾ ਰੁੜ੍ਹਿਆ ਹੀ ਫਿਰਦਾ, ਤੇਰੇ ਡਾਂਸ 'ਚ ਕੱਖ ਨਹੀਂ ਵੀਰੇ, ਬਸ ਕੈਮਰਾਮੈਨ ਦੀ ਮਿਹਰਬਾਨੀ ਕਰਕੇ ਵੀਡੀਓ ਵਧੀਆ ਬਣ ਗਈ। ਇਹ ਪੰਜਾਬ ਦੀ ਪਹਿਲੀ ਪੰਜਾਬਣ ਆ ਜਿਹਨੂੰ ਸਾਰਾ ਕੁਝ ਆਉਂਦਾ। ਕੁੜੀਆਂ ਭਲਾ ਕਿਉਂ ਨਹੀਂ ਡਰਦੀਆਂ ਇਹਦੇ ਤੋਂ? ਉਹ ਕਹਿੰਦੀਆਂ ਚੱਲ ਕੋਈ ਨਾ ਭੈਣੇ, ਆਪਣੇ ਵਰਗਾ ਹੀ ਆ।
ਨਾਮ ਮਿੱਤਰਾਂ ਦਾ ਲੈ ਦੀਂ ਬਾਡੀਗਾਰਡ ਜੇ ਨੂੰ ਕਹਿ ਦੀਂ ਅੱਜ ਗੋਨਿਆਣੇ ਵਾਲਾ ਜੱਟ ਆਊਗਾ।
ਜੇ ਮੀਂਹ 'ਚ ਵੀ ਕੀੜਾ ਬਾਹਰ ਆਉਣ ਨੂੰ ਉਛਲਦਾ ਤਾਂ 150 ਦੀ ਛਤਰੀ ਲੈ ਲੈਂਦਾ ਵੀਡੀਓ ਬਣਾਉਣ ਲਈ। ਏਅਰਟੈਲ ਵਾਲਿਆਂ ਦੀ ਕਿਉਂ ਚੱਕ ਲਿਆਇਆ? ਏਅਰਟੈਲ ਵਾਲੇ ਛਤਰੀ ਵਾਪਸ ਮੰਗੀ ਜਾਂਦੇ, ਨਾਲੇ ਕਿਰਾਇਆ। ਨਾਲੇ ਏਅਰਟੈਲ ਵਾਲੇ ਸਿਮ ਨਾਲ ਬਾਡੀਗਾਰਡ ਕਦੋਂ ਤੋਂ ਫ੍ਰੀ ਦੇਣ ਲੱਗ ਗਏ? ਜੇ ਏਅਰਟੈਲ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਵੀ ਆਹ ਬੰਦਾ ਉਹਨਾਂ ਦੀ ਕੰਪਨੀ 'ਚ ਕੰਮ ਕਰਦਾ, ਉਹਨਾਂ ਨੇ ਪੰਜਾਬ 'ਚ ਸਾਰੇ ਟਾਵਰ ਪਟਾ ਦੇਣੇ ਆ। ਮੀਂਹ ਤੋਂ ਛਤਰੀ ਤਾਂ ਲੈ ਲਈ ਮਾਮੇ ਹੀਰ ਦੇ, ਉਤਰਿਆ ਫਿਰ ਵੀ ਚਿੱਕੜ 'ਚ ਹੀ। ਆ ਥੂ ਕੋਚ ਸਾਹਿਬ।
ਫੋਨ ਚੱਕ ਲੈ, ਤੈਨੂੰ 100 ਫੋਨ ਕਰਤੇ। ਫੇਰ ਨਾ ਕਹੀਂ ਮੈਂ ਬੇਇੱਜ਼ਤੀ ਕਰਤੀ। ਇੰਨਾ ਨਹੀਂ ਤੂੰ ਪ੍ਰਧਾਨ ਮੰਤਰੀ ਲੱਗਿਆ ਹੋਇਆ ਕਿ ਤੂੰ ਸਾਰਾ ਦਿਨ ਬਿਜ਼ੀ ਹੀ ਹੈ।
ਪ੍ਰਧਾਨ ਮੰਤਰੀ ਕੀ ਹੁੰਦਾ? ਹੁਣ ਸਾਲਾ ਡਰ ਲੱਗਾ ਰਹਿੰਦਾ, ਜੇ ਕਿਤੇ ਇਹੋ ਜਿਹੀ ਨਾਲ ਵਿਆਹ ਹੋ ਗਿਆ ਤਾਂ ਕੀ ਕਰਾਂਗੇ ਯਾਰ। ਯਾਰ ਜਿਹੜਾ ਵੀ ਆ ਭਰਾਵਾ, ਚੱਕ ਲੈ ਇਹਦਾ ਫੋਨ, ਐਵੇਂ ਡਰਿੱਲ ਵਰਗੇ ਦੰਦਾਂ ਤੋਂ ਮੋਢਾ ਛਿਲਵਾਏਗਾ। ਚਾਰ ਇੱਕ ਦੇ ਮਸਾਲੇ ਨਾਲ ਪਹਿਲਾਂ ਇਹਦੇ ਦੰਦਾਂ ਦੀ ਵਿਰਲ ਭਰਨ ਵਾਲੀ ਆ, ਫੇਰ ਨਾ ਕਹੀਂ ਬੇਲਤੀ ਗਲਤੀ ਮਿਲੀ। ਚੱਕ ਲੈ ਭਰਾਵਾ ਫੋਨ, ਤੂੰ ਨੀ ਚੱਕਦਾ, ਰੀਲਾਂ ਪਾ ਪਾ ਜਾਨ ਲੈਣੀ ਇਹਨੇ ਸਾਡੀ ਕਰ ਲਈ।
ਟਲਦਾ ਨੀ ਕਰਨੋਂ ਸ਼ੈਤਾਨੀਆਂ ਵੇ, ਕੰਨ ਖਿੱਚਣੇ ਪੈਣਗੇ ਤੇਰੇ।
ਨਾ ਰੋਕੋ, ਨਾ ਰੋਕੋ, ਕੀ ਪਤਾ ਸਿਰ 'ਚ ਸੱਟ ਲੱਗਣ ਨਾਲ ਦਿਮਾਗ ਸੈੱਟ ਹੀ ਹੋ ਜੇ। ਹਾਲੇ ਸੁੱਤਾ ਉੱਠ ਕੇ ਫੋਨ ਚੱਕਿਆ ਹੀ ਸੀ, ਆਹ ਦੇਖ ਕੇ ਦਿਲ ਕੀਤਾ ਬੰਦਾ ਸੁੱਤਾ ਹੀ ਰਹਿ ਜੇ। ਗੱਲ ਕੰਨ ਖਿੱਚਣ ਦੀ ਕਰਦੀ, ਖਿੱਚੀ ਲੱਤਾਂ ਜਾਂਦੀਆਂ ਮੱਦੀ ਦੀਆਂ। ਨਾ ਰੋਕ, ਆਪੇ ਦੋ ਚਾਰ ਕੰਨ ਤੇ ਖਾ ਕੇ ਵਾਪਸ ਆ ਜੂ। ਕੁੰਡਾ ਖੁੱਲ੍ਹਾ ਹੀ ਆ ਵੀਰ, ਜਿਹਦੇ ਕੋਲੋਂ ਮਰਜ਼ੀ ਖਾ ਲਾ ਕੁੱਟ। ਜਾਣ ਦੇ, ਜਾਣ ਦੇ, ਜਦੋਂ ਤੱਕ ਉਧਰੋਂ ਇਹਦੇ ਗੜਬੀ ਗੁੜਬੀ ਨਹੀਂ ਵੱਜਦੀ, ਉਦੋਂ ਤੱਕ ਇਹਨੇ ਕਾਬੂ ਨਹੀਂ ਆਉਣਾ। ਕੰਨ ਖਿੱਚਣ ਨਾਲ ਨਹੀਂ, ਜਿਹੜੇ ਹਿਸਾਬ ਨਾਲ ਚੂਚਾ ਜਿਹਾ ਵੱਧ ਵੱਧ ਪੈਂਦਾ, ਮੈਨੂੰ ਲੱਗਦਾ ਡਾਂਗ ਨਾਲ ਸਿੱਧਾ ਕਰਨਾ ਪੈਣਾ। ਛੱਡ ਦੇ, ਛੱਡ ਦੇ, ਖਾ ਲੈਣ ਦੇ ਕੁੱਟ ਇਹਨੂੰ।
ਓਏ ਸ਼ੌਂਕ ਸੀ ਕਿ ਜੁੱਤੀ ਲੈਣੀ ਘੁੰਗਰੂਆਂ ਵਾਲੀ, ਤੂੰ ਨੀ ਲਿਆ ਕੇ ਦਿੱਤੀ, ਭੂਆ ਤੋਂ ਮੰਗਾ ਲਈ। ਸੌ ਸੌ ਬਹਾਨੇ ਲਾਏਗਾ, ਹਾਏ ਵੇ ਮੂੰਹ ਢਿੱਲਾ ਜਿਹਾ ਕਰ ਆਏਗਾ।
ਮੈਨੂੰ ਲੱਗਦਾ ਅਸੀਂ ਕੁੱਟ ਖਾਣੀ ਐ ਇਸ ਦੁਨੀਆ ਤੇ। ਬਚਪਨ ਤੇ ਜਵਾਨੀ ਤਾਂ ਇਹਨਾਂ ਦੀ ਆ, ਇਹਨਾਂ ਲਈ ਅਸੀਂ ਰੁੱਖ ਲਾਉਂਦੇ ਫਿਰਦੇ ਆ। ਇਹਨਾਂ ਵੱਲ ਵੇਖ ਕੇ ਲੱਗਦਾ ਹੱਥੀਂ ਲਾ ਰਹੇ ਰੁੱਖਾਂ ਨਾਲ ਫਾਹਾ ਲੈਣਾ ਪਊ ਸਾਨੂੰ। ਸਰਕਾਰੀ ਸਕੂਲ ਵੀ ਕਾਫੀ ਡਿਜੀਟਲ ਹੋ ਗਏ। ਹੁਣ ਰੀਲਾਂ ਤੇ ਜ਼ੋਰ ਦਿੱਤਾ, ਫਿਰ ਇਹਨੇ ਕਹਿਣਾ ਪੇਪਰ ਬਾਹਰੋਂ ਆ ਗਿਆ ਸੀ। ਪੜ੍ਹ ਲੈ ਚਾਰ ਅੱਖਰ, ਕਿਸੇ ਵਧੀਆ ਕੰਮ ਕਾਰ ਤੇ ਲੱਗ ਜਾਏਂਗੀ ਬੱਚੀ। ਮਾਵਾਂ ਵੱਲ ਵੇਖ ਕੇ ਸਿੱਖ ਲਓ ਕੁਛ। ਪੜ੍ਹ ਲੈ, ਪੜ੍ਹ ਲੈ ਬੱਚੀ, ਤੂੰ ਤਾਂ ਸੁੰਦਰ ਵੀ ਹੈ ਨਹੀਂ। ਕੰਗਣੇ ਫੇਰ ਬਣਾ ਲਈਂ, ਪਹਿਲਾਂ ਸਕੂਲ ਜਾ, ਨਹੀਂ ਤਾਂ ਗੈਰ ਹਾਜ਼ਰੀ ਲੱਗ ਜੂ। ਪੜ੍ਹਾਈ ਪੂਰੀ ਕਰ ਲੈ ਬੱਚੇ, ਰੀਲਾਂ ਬਣਾਉਣ ਲਈ ਤਾਂ ਸਾਰੀ ਉਮਰ ਹੀ ਪਈ ਐ। ਫਿਰ ਇਹਨੇ ਕਹਿਣਾ ਵੀ ਜਿਹਦੀ ਤਿਆਰੀ ਕੀਤੀ ਸੀ ਉਹ ਤਾਂ ਆਇਆ ਹੀ ਨਹੀਂ ਪੇਪਰ 'ਚ।
ਯਾਰ ਇਹਨਾਂ ਦੇ ਘਰ ਦੇ ਵੀ ਕੁਝ ਨਹੀਂ ਕਹਿੰਦੇ, ਪਰ ਘਰਦਿਆਂ ਨੂੰ ਕਿਹੜਾ ਕੰਜਰਖਾਨੇ ਬਾਰੇ ਪਤਾ ਹੋਣਾ। ਮੈਂ ਤਾਂ ਕਹਿੰਦਾ ਹੇ ਰੱਬਾ, ਮੈਥ ਵਾਲਾ ਮਾਸਟਰ ਜਾਂਦੀ ਟੈਸਟ ਲੈ ਲਵੇ, ਫਿਰ ਆਊ ਅਕਲ ਇਹਨੂੰ। ਇਹਨੇ 100-100 ਬਹਾਨੇ ਲਾਉਣੇ ਜਦੋਂ ਜ਼ੀਰੋ ਲੈ ਕੇ ਆਈ। ਪੜ੍ਹ ਲਿਖ ਕੇ IAS YAS ਬਣੋ, ਇੰਸਟਾਗ੍ਰਾਮ ਨੇ ਦਵਾਨੀ ਨਹੀਂ ਦੇਣੀ।
6-6 ਫੁੱਟੇ ਬੈਡਰੂਮਾਂ 'ਚ ਬੈਠੇ ਧਮਕੀਆਂ ਦਿੰਦੇ ਆ। ਜੱਟ 3.5 ਫੁੱਟ ਦਾ 25 ਪਿੰਡ ਹਿਲਾਈ ਫਿਰਦਾ।
ਕੰਮ ਨੱਪ ਕੇ ਰੱਖ ਗੋਰੇ, ਤੇਰੇ 'ਚ ਸਾਨੂੰ ਸੁੱਖਾ ਕਾਹਲੋਂ ਦਿਸਦਾ। ਦਵਿੰਦਰ ਬਬੀਹੇ ਤੋਂ ਬਾਅਦ ਜੇ ਕੋਈ ਹੈ ਤਾਂ ਗੋਰਾ ਜਿਉਣ ਵਾਲਾ। ਇਹੋ ਜਿਹੇ ਪੰਪ ਤੈਨੂੰ ਬਹੁਤ ਦੇਣਗੇ ਗੋਰੇ, ਐਵੇਂ ਨਾ ਕਿਸੇ ਕੋਲੋਂ ਚੰਡਾ ਖਾ ਲਈਂ। ਇਹ 25 ਪਿੰਡ ਹਿਲਾਈ ਫਿਰਦਾ ਨਹੀਂ, 25 ਪਿੰਡਾਂ ਦਾ ਹਿਲਾਉਂਦਾ ਫਿਰਦਾ। ਜੇ 3.5 ਫੁੱਟ ਦਾ ਤਾਂ ਸੂਏ ਵਾਲੀ ਜਾਮਣ ਵਾਲੀ ਲੌਂਕ ਜਾ ਭੈਣ ਨੇ ਚੱਕ ਕੇ ਤੈਨੂੰ ਕੰਧ ਤੇ ਬਿਠਾ ਦੂ, ਕੋਈ ਉਤਰਿਆ ਨਹੀਂ ਜਾਣਾ। ਐਵੇਂ ਲੱਗੂ ਜਿਵੇਂ ਦੁਬਈ ਵਾਲੀ ਬੁਰਜ ਖਲੀਫਾ ਤੇ ਬੈਠਾ ਹੋਵੇਂ। ਹਾਸਾ ਮਜ਼ਾਕ ਤਾਂ ਠੀਕ ਆ, ਪਰ ਊਂ ਨਾ ਕਿਸੇ ਕੋਲੋਂ ਕੁੱਟ ਖਾ ਲਈਂ ਯਾਰ। ਬੀਮਾ ਆਪਦਾ ਕਰਵਾ ਕੇ ਰੱਖ ਬਾਈ, 5 ਲੱਖ ਵਾਲਾ ਕਾਰਡ ਬੰਦ ਹੋ ਗਿਆ। ਰੰਗ ਕਾਲਾ, ਨਾਮ ਗੋਰਾ, ਕੰਮ ਬਦਮਾਸ਼ੀ, 4 ਬੈਂਕ ਰੋਬਰੀ, 2 ਕਤਲ, 5 ਇਰਾਦਾ ਈ ਕਤਲ। ਕੋਈ ਜਾਣਦਾ ਨਹੀਂ ਕਦੋਂ ਆਉਂਦਾ, ਕਿੱਥੋਂ ਆਉਂਦਾ, ਕਿੱਥੇ ਜਾਂਦਾ। ਪੁਲਿਸ ਵੀ ਪਰੇਸ਼ਾਨ। ਸ਼ੌਂਕ ਵਾਰਨਿੰਗ ਦੇ ਕੇ ਹਮਲਾ ਕਰਨਾ। ਗੋਰੇ ਜੇ ਐਡਾ ਕਦਮ ਚੁੱਕ ਹੀ ਲਿਆ ਤਾਂ ਸਿਵਲ ਹਸਪਤਾਲ 'ਚ ਕਮਰਾ ਬੁੱਕ ਕਰਵਾ ਦੇਵਾਂ ਤੇਰਾ। ਪੰਪ ਕੱਲਾ ਹਵਾ ਹੀ ਨਹੀਂ ਭਰਦਾ ਯਾਰ, ਹਸਪਤਾਲ ਵੀ ਭੇਜ ਦਿੰਦਾ। 25 ਪਿੰਡਾਂ ਦਾ ਤਾਂ ਪਤਾ ਨਹੀਂ, ਪਰ ਜਿਹੜੇ ਪੰਪ 'ਚ ਤੂੰ ਬੋਲਦਾ ਨਾ, ਤੇਰੀ ਮੋਰੀ ਲਾਲ ਕਰਾਉਣੀ ਆ ਉਹਨੇ। ਤੇਰੇ ਮਗਰੋਂ ਨਛੱਤਰ ਗਿੱਲ ਤੁਰਿਆ ਫਿਰਦਾ, ਮਾਮਾ ਕਿਉਂ ਨਹੀਂ ਟਿਕਦਾ ਤੂੰ? ਪਹਿਲਾਂ ਮੈਂ ਇੱਕ ਗਲਾਸ ਪਾਣੀ ਪੀਂਦਾ ਸੀ, ਹੁਣ 10 ਪੀਣਾ ਤਾਂ ਕਿ ਧਰਤੀ ਤੋਂ ਜਲਦੀ ਪਾਣੀ ਮੁੱਕੇ ਤੇ ਕਾਂ ਪਿਆਸੇ ਹੀ ਮਰ ਜੇ। ਇਹਨਾਂ ਨੇ ਇਹੋ ਜਿਹੀਆਂ ਰੀਲਾਂ ਵਿਖਾ ਵਿਖਾ ਕੇ ਸਾਨੂੰ ਅਟੈਕ ਕਰਾਉਣਾ, ਹੋਰ ਕੁਛ ਨਹੀਂ। ਇਹ ਹੱਥਾਂ 'ਚ ਮਹਿੰਦੀ ਵਾਲੇ ਫੜੀ ਖੜਾ ਤੇ ਸਾਡੇ ਹੱਥਾਂ 'ਚ ਦਾਤੀ ਹੁੰਦੀ ਆ, ਤੜਕੇ ਡੱਕਰ ਦਿੰਦੇ ਘਰ ਦੇ। ਕੁੜੀਆਂ ਵੀ ਅੰਨ੍ਹੀਆਂ ਹੋਈਆਂ ਫਿਰਦੀਆਂ ਅਗਸਤ 'ਚ ਵੀ। ਪੰਜਾਬ 'ਚ ਸਿਰਫ ਦੋ ਚੀਜ਼ਾਂ ਮਾੜੀਆਂ, ਇੱਕ ਸਰਕਾਰ ਤੇ ਦੂਜੀ ਮੇਰੀ ਕਿਸਮਤ। ਪੰਜਾਬ 'ਚ ਅੱਧੀ ਗਰਮੀ ਤਾਂ ਇਹਨਾਂ ਕਰਕੇ ਹੀ ਹੋਈ ਆ। ਰੰਗ ਤਾਂ ਰੱਬ ਨੇ ਸਾਨੂੰ ਵੀ ਇਹਦੇ ਨਾਲ ਰਲਦਾ ਮਿਲਦਾ ਹੀ ਦਿੱਤਾ, ਪਰ ਇਹਦੇ ਨਾਲ ਦੀਆਂ ਸੁੱਖ ਸਹੂਲਤਾਂ ਦੇਣੀਆਂ ਭੁੱਲ ਗਿਆ। ਸਰਕਾਰ ਨੂੰ ਬੇਨਤੀ ਆ, ਬੁਢਾਪਾ ਪੈਨਸ਼ਨ ਦੇ ਨਾਲ ਨਾਲ ਛੜਾ ਪੈਨਸ਼ਨ ਵੀ ਲਾਈ ਜਾਵੇ ਯਾਰ।
ਹੈਲੋ, ਕੌਣ ਆ?
ਸੁੱਖਾ ਬੋਲਦਾ ਜੀ, Punjab Aala।
ਅੱਜ ਕੱਲ੍ਹ ਦੇ ਇਨਫਲੂਐਂਸਰਾਂ ਨੇ ਠੇਕੇ ਲੈ ਲਏ ਸਾਰਿਆਂ ਨੇ ਵੀ ਤਕੜੇ ਤਕੜੇ ਗੈਂਗਸਟਰਾਂ ਦਾ ਨਾਮ ਮਿੱਟੀ ਪਲੀਤ ਕਰਕੇ ਹੀ ਸਾਹ ਲੈਣਾ। ਭੈਣ ਨੇ ਅੱਖਾਂ ਤੇਰੀਆਂ ਖੁੱਲਦੀਆਂ ਨੇ, ਫੀਲਿੰਗ ਸੁੱਖੇ ਕਾਹਲੋਂ ਵਾਲੀ। 20 ਰੁਪਏ ਵਾਲੀ ਸਟਿੰਗ ਪੀ ਕੇ ਭੈਣ ਨਾਲ ਨਸ਼ੇ 'ਚ ਹੋਣ ਦੀ ਫੀਲਿੰਗ ਲੈਂਦਾ। ਇਹ ਸੁੱਖਾ ਪ੍ਰੈਗ ਵਾਲਾ ਬੋਲਦਾ, ਅੱਖਾਂ ਤੇਰੀਆਂ ਇਦਾਂ ਜਿਵੇਂ ਰਾਦਾ ਟਰੱਕ ਵਾਲਿਆਂ ਨਾਲ ਲਗਾਈ ਹੋਵੇ। ਕਿਸੇ ਨੇ ਬੁੰਡ 'ਚ ਉਂਗਲ ਦਿੱਤੀ ਜਾਂ ਬੁੰਡੀ ਪਾਟੀ ਅੱਖਾਂ 'ਚ ਚੜਾਈ ਜਾਂਦਾ।
ਹਾਂ ਮੇਰੀ ਬੁਗਲੀ, ਕੀ ਹੋਇਆ? ਕੀ ਹੋਇਆ? ਹੈਂ? ਕੀ ਹੋਇਆ? ਓਏ ਮੇਰੀ ਬੁਗਲੀ, ਬੁਗਲੀ, ਓ ਮੇਰੀ ਬੁਗਲੀ, ਓ ਮੇਰੀ ਬੁਗਲੀ, ਕੀ ਹੋਇਆ?
ਇਹਨਾਂ ਨੂੰ ਇੰਸਟਾਗ੍ਰਾਮ ਬਾਰੇ ਕਿਹੜੇ ਕੰਜਰ ਨੇ ਦੱਸਿਆ ਯਾਰ? ਸਾਲਿਆਂ ਨੇ ਲਹੂ ਪੀਤਾ ਪਿਆ। ਹਾਏ ਮੇਰੀ ਬੁਗੜੀ, ਹਾਏ ਮੇਰਾ ਬੁਗੜਾ, ਕੀ ਖਾਂਦੀ ਹੈ, ਕੀ ਬਣਾਈ ਜਾਂਦੀ ਹੈ, ਕੀ ਕਰਦੀ ਹੈ। ਦੰਦਲ ਪੈ ਗਈ ਤੇ ਗੂੰ ਵਾਲੀ ਜੁੱਤੀ ਸੁੰਘਾ ਇਹਨੂੰ। ਹੁਣ ਆ ਗਿਆ, ਨੀਂਦ ਆ ਰਹੀ ਹੈ, ਥੱਕ ਗਿਆ ਹੋਊ ਵਿਚਾਰਾ ਸਾਰੀ ਰਾਤ ਮਰਵਾ ਕੇ। ਇਹਦੀ ਕੋਈ ਬੁੰਡ ਨਾ ਮਾਰ ਗਿਆ ਹੋਵੇ ਤਾਂ ਹੀ ਹੋਸ਼ ਨਹੀਂ ਆ ਰਹੀ ਇਹਨੂੰ। ਪਹਿਲਾਂ ਤਾਂ ਭੋਰਦੇ ਹੀ ਹੁੰਦੇ ਸੀ, ਹੁਣ ਕੋਈ ਟੋਪ ਕੇ ਰਹਿ ਨਹੀਂ ਗਿਆ, ਹੁਣ ਪਖੰਡ ਸ਼ੁਰੂ ਕਰਤੇ ਸਾਲਿਆਂ ਨੇ। ਹੋਰ ਸੱਚ ਜਵਾਕ ਹੋਣ ਵਾਲੇ ਇਹਨਾਂ ਦੇ, ਨਵਾਂ ਕੰਟੈਂਟ ਮਿਲ ਜੂ ਚੱਲ।
ਕੀ ਹੋਇਆ?
ਅਰੇ ਮਾਂ ਚੁਦੀ ਪਰੀ ਹੈ।
ਪੁੱਤ 2 ਦਿਨ ਜ਼ਿੰਦਗੀ ਦੇ ਜਿਉਣੇ ਆ ਨਾ, ਤੁਹਾਡੀ ਮਾਂ ਨੂੰ ਕਹਿ ਕੇ ਪੰਡਤ ਤੋਂ ਕਿਸੇ ਤੋਂ ਤਾਗਾ ਤਵੀਤ ਪਾ ਲਾ। ਆਉਂਦੇ ਐਤਵਾਰ ਨੂੰ ਤੇਰੀ ਸੁੱਖ ਦੇ ਦੂੰਗਾ, ਨਹੀਂ ਤਾਂ।
ਐਤਵਾਰ ਤਾਂ ਬੜੀ ਦੂਰ ਆ, ਤੇਰੇ ਸ਼ੁੱਕਰਵਾਰ ਨੂੰ ਹੀ ਚਪੇੜਾਂ ਪੈ ਜਾਣੀਆਂ। ਪਹਿਲਾਂ ਜਾਮਣ ਥੱਲੇ ਬੁਲਾਉਂਦਾ ਸੀ, ਤੂੰ ਹਜੇ ਤੱਕ ਲੜਿਆ ਹੀ ਨਹੀਂ ਕਿਸੇ ਨਾਲ ਯਾਰ। ਇਹ ਜਿੱਦਣ ਕਿਸੇ ਨਾਲ ਲੜ ਪਿਆ, ਉਸ ਦਿਨ ਤੋਂ ਬਾਅਦ ਇਹਦੀ ਵੀਡੀਓ ਨਹੀਂ ਆਉਂਦੀ। ਐਤਵਾਰ ਨੂੰ ਤਾਂ ਸਰਕਾਰੀ ਛੁੱਟੀ ਹੁੰਦੀ ਆ, ਤੂੰ ਸੋਮਵਾਰ ਦਾ ਰੱਖ ਲੈ ਯਾਰ। ਪੱਖਾ ਸਾਫ਼ ਨਹੀਂ ਹੁੰਦਾ ਸਾਲੇ ਤੋਂ, ਇਹ ਕਰੂ ਬਦਮਾਸ਼ੀ। ਟਿਕ ਜਾ ਟਿਕ ਜਾ ਭੈਣ, ਕਿਸੇ ਨੇ ਮਾਰ ਮਾਰ ਥੱਪੜੇ ਤੇਰਾ ਇਲੂਮੀਨਾਤੀ ਬਣਾ ਦੇਣਾ।
ਧਾਗੇ ਦੀ ਲੋੜ ਮਾਮਾ ਤੈਨੂੰ ਆਪ ਨੂੰ ਆ। ਸਭ ਤੋਂ ਪਹਿਲਾਂ ਉਹ ਬੰਦਾ ਲੱਭੋ ਜਿਹਦੇ ਨਾਲ ਇਹ ਲੜਿਆ ਹੋਇਆ। ਇਹਨਾਂ ਦਾ ਕੱਟਾ ਕੱਟੀ ਕਢਾਈ ਦਈਏ, ਸਾਲੇ 30 ਇੱਕ ਦਿਨ ਧਮਕੀਆਂ ਦੇਣ ਲੱਗ ਜਾਂਦਾ। ਇਹਨੇ ਛਾਤੀ 'ਚ ਲੱਤਾਂ ਖਾ ਕੇ ਹੀ ਹਟਣਾ।
4 ਦਿਨ ਜ਼ਿੰਦਗੀ ਦੇ ਆ, ਬਾਹਲੀ ਹਵਾ 'ਚ ਨਾ ਉੱਡ। ਗੋਰਾ ਉਦੋਂ ਬਦਮਾਸ਼ੀ ਕਰਦਾ ਸੀ ਜਦੋਂ ਨਾਈ ਦੀ ਕੁਰਸੀ ਤੇ ਬਹਿ ਕੇ ਫੱਟੀ ਰਖਾ ਕੇ ਵਾਲ ਕਟਾਉਂਦਾ ਸੀ ਉਹ ਪੁੱਤ।
ਪਿਛਲੀ ਵੀਡੀਓ 'ਚ 2 ਦਿਨ ਕਹਿੰਦਾ ਸੀ ਜ਼ਿੰਦਗੀ ਦੇ। ਗੋਰੇ, ਸੱਚ ਸੱਚ ਦੱਸ ਯਾਰ, ਕਿਹੜਾ ਸਸਤਾ ਨਸ਼ਾ ਕਰਦਾ? ਇਹਦਾ ਫੋਨ ਖੋਲੋ ਯਾਰ, ਨਹੀਂ ਇਹਨੇ ਖਾਮ ਖਾਈ ਚੰਡਾ ਖਾ ਲੈਣੀ ਆ। ਗੋਰੇ, ਤੂੰ ਬੋਲੀ ਹੀ ਪਾਲਿਆ ਕਰ ਯਾਰ, ਬਦਮਾਸ਼ੀ ਦੇ ਘਰ ਬਹੁਤ ਦੂਰ ਨੇ ਬਾਈ। ਗੋਰਾ ਉਦੋਂ ਤੋਂ ਬਦਮਾਸ਼ੀ ਕਰਦਾ ਜਦੋਂ ਫੌਜ ਬੰਬਾਂ ਦੀ ਥਾਂ ਤੇ ਪਾਥੀਆਂ ਤੇ ਬੰਦੂਕਾਂ ਦੀ ਥਾਂ ਤੇ ਥਾਪੀਆਂ ਤੇ ਤੋਪਾਂ ਦੀ ਥਾਂ ਤੇ ਇੱਕ ਦੂਜੇ ਤੇ ਮਿੱਟੀ ਪਾ ਕੇ ਲੜਾਈ ਲੜਦੀਆਂ ਸੀ। ਗੋਰਾ ਤਾਂ ਇੰਨਾ ਪੁਰਾਣਾ ਪੱਪੀ ਆ, ਜਦੋਂ ਮੋਦੀ ਜੰਮਿਆ ਸੀ ਗੁੜਤੀ ਗੋਰੇ ਤੋਂ ਹੀ ਦਵਾਈ ਸੀ। ਤਾਜ ਮਹਿਲ ਤਾਂ ਇਹ ਕੋਲੇ ਖੜ ਕੇ ਬਣਵਾਇਆ ਸੀ, ਇੱਟਾਂ ਤਾਂ ਇਹ ਤਰ ਕਰ ਕਰ ਦਿੰਦਾ ਸੀ। ਗੋਰੇ, ਜੇ ਜ਼ਿੰਦਗੀ 4 ਦਿਨ ਦੀ ਆ ਨਾ, ਅੱਜ ਤੇਰਾ ਚੌਥਾ ਦਿਨ ਹੀ ਆ। ਜਿਵੇਂ ਜੇ ਧਮਕੀਆਂ ਦੇਣਾ, ਮੈਨੂੰ ਲੱਗਦਾ ਇਹ ਤਾਂ ਡਾਕਟਰ ਨਾਲ ਠੇਕਾ ਹੀ ਚੱਲਦਾ। ਇਹ ਤਾਂ ਇੰਨਾ ਪੁਰਾਣਾ ਵੀ ਦਾਊਦ ਨੂੰ ਬਦਮਾਸ਼ੀ ਦੀ ਕੋਚਿੰਗ ਇਹੀ ਦਿੰਦਾ ਸੀ।
ਮੈਂ ਦੇਸੀ ਜੱਟ ਹਾਂ ਪਿੰਡਾਂ ਦਾ, ਮੈਂ ਨਾ ਦਿਲ ਤੇ ਲਾ ਕੁੜੀਏ।
ਇਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ ਵੀ ਸਾਡੇ ਨਾਲ ਦੀ ਸੀਟ ਤੇ ਕੋਈ ਗੋਰੀ ਵੀ ਬਹਿ ਸਕਦੀ ਆ। ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਭਾਵੇਂ ਏਅਰ ਹੋਸਟੈਸ ਤੋਂ ਬੁੰਡ ਕਟਵਾ ਲੈਣ, ਪਰ ਮਜਾਲ ਆ ਚੋਬਰ ਪਿੱਛੇ ਹਟ ਜਾਣ। ਛਾਤੀ ਨੰਗੀ ਕਰਕੇ ਰੱਖ ਬਾਈ, ਪਾਇਲਟ ਸਾਹਿਬ ਆਪ ਲੱਤਾਂ ਮਾਰਨ ਦੀ ਸੇਵਾ ਨਿਭਾਉਣਗੇ। ਜਹਾਜ਼ ਨੂੰ ਉੱਡ ਲੈਣ ਦੇ ਬਾਈ, ਉਹਨਾਂ ਨੇ ਪੌੜੀ ਜੀ ਲਾ ਕੇ ਟਾਈਮ ਨਾਲ ਹੀ ਉਤਾਰ ਦੇਣਾ। ਕਸੂਰ ਇਹਨਾਂ ਦੇ ਵੀ ਨਹੀਂ ਯਾਰ, ਜਿਹਨੇ ਜੌਨੀ ਸਿੰਸ ਦੀ ਵੀਡੀਓ 'ਚ ਗੋਰੀਆਂ ਵੇਖੀਆਂ ਹੋਣ ਤੇ ਅਚਾਨਕ ਨਾਲ ਬੈਠ ਜਾਵੇ ਤੇ ਜਜ਼ਬਾਤ ਭੜਕੀ ਜਾਂਦੇ ਆ, ਪਰ ਫਿਰ ਵੀ ਤਾਰੀ ਕਾਬੂ ਰੱਖ ਕੇ ਇਹ ਬੁੜਕ ਬੁੜਕ ਛਾਤੀ 'ਚ ਲੱਤਾਂ ਮਾਰਦੀਆਂ।
ਕਿਉਂ ਨਾ ਤੇਰੀ ਫਿਕਰ ਕਰਾਂ ਸਰਦਾਰਾ ਵੇ, ਤੂੰ ਆਪਣੇ ਸਿਰ ਲੈ ਲੈਂਦਾ ਹਮਲੇ ਯਾਰਾਂ ਦੇ।
ਤੁਹਾਡੀ ਦੁਕਾਨ ਤੇ ਪਾ ਦਿਓਗੀ ਇਹ ਜੂਆਂ ਦਾ ਖਿਲਾਰਾ ਵੇ। ਕੁਰਸੀ ਥੱਲੇ ਤਾਂ ਫੱਟਾ ਰੱਖ ਲੈਣਾ ਸੀ, ਉਹਨੂੰ ਵਾਲ ਤਾਂ ਚੱਕ ਚੱਕ ਕੇ ਵਾਹੁਣੇ ਪਏ ਹੋਣਗੇ। 500 ਦੇ ਕੇ 10 ਰੀਲਾਂ ਬਣਾ ਲੈਣੀਆਂ, ਫਿਰ ਉੱਠਣ ਨੂੰ ਦਿਲ ਕਿੱਥੇ ਕਰਦਾ। ਇਹਨਾਂ ਦਾ ਸਾਰੇ ਦਿਨ ਦਾ ਬਲੌਗ ਨਿਕਲ ਜਾਂਦਾ ਜਦੋਂ ਕਿਤੇ ਬਾਹਰ ਨਿਕਲਦੇ ਆ। ਰਿਬੌਂਡਿੰਗ ਨਾਲ ਜ਼ੀਰੋ ਨੰਬਰ ਹੀ ਲਵਾ ਲੈਂਦੀ, ਇੰਨੀ ਗਰਮੀ ਆ, ਤੜਕੇ ਨੂੰ ਫਿਰ ਖਿਲਾਰ ਲੈਣੇ ਤੂੰ।
ਖੈਰ ਸੁੱਖ ਆ ਬੇਟੇ? ਖੈਰ ਸੁੱਖ ਹੋ? ਠੀਕ ਹੋ? ਤੁਸੀਂ ਆਪ ਚੀਕਾਂ ਮਾਰ ਰਹੇ ਹੋ, ਕੋਈ ਕਢਵਾ ਰਿਹਾ ਹੈ?
ਬਸ ਕਰ ਭੈਣਾ, ਜਾਂ Most Black of the World the medal ਲੈ ਕੇ ਹੀ ਮੰਨੇਗਾ। ਗਰਦਨ ਤੇ ਰੋੜਾ ਘਸਾ ਕੇ ਵੇਖ ਲੈਣਾ ਸੀ। ਸਾਲਾ ਕੰਘੀ ਵੀ ਮਾਈਕ ਵਾਂਗੂ ਵਰਤਣ ਲੱਗ ਪਿਆ। ਅਸੀਂ ਤਾਂ ਚੁੱਪ ਹੀ ਬੈਠੇ ਆ, ਪਰ ਤੇਰੀਆਂ ਚੀਕਾਂ ਮੈਨੂੰ ਲੱਗਦਾ ਕੰਘੇ ਜਿਹੇ ਨਾਲ ਹੀ ਨਿਕਲਦੀਆਂ।
ਨਹੀਂ, ਆ ਕੀ ਚੱਲਦਾ ਹੈ? ਨਾਲ ਨਾਲ ਪਾਪੜ ਦੇ ਨਾਲ ਨਾਲ ਕੀ ਚੱਲਦਾ ਹੈ? ਕੀ ਹੈ? ਨਹੀਂ, ਸ਼ਰਮ ਨਹੀਂ ਆਉਂਦੀ? ਆਪਣਾ ਕੰਮ ਕਾਰ ਹੈ ਨਹੀਂ? ਬਸ ਖਾ ਲਿਆ ਤੇ ਟੀਵੀ ਦੇਖ ਲਿਆ, ਟੀਵੀ ਕਹਿੰਦੀ ਮੋਬਾਈਲ ਦੇਖ ਲਿਆ ਨਾ, ਹੈਨਾ? ਬਸ ਆਹੀ ਦੋ ਕੰਮ ਰਹਿ ਗਏ। ਸੁਧਰ ਸੁਧਰ ਸੁਧਰ।
ਜੇ ਇਹੀ ਗੱਲ ਬਿਨਾਂ ਵੀਡੀਓ ਤੋਂ ਕਹਿੰਦੀ ਫਿਰ ਵਿਹਲਾ ਥੋੜੀ ਹੋਣਾ ਸੀ। ਕੰਮ ਉਹਨੂੰ ਕਰਨ ਦੀ ਕੀ ਲੋੜ ਤੇ ਜਨਾਨੀ ਕਰੀ ਤਾਂ ਜਾਂਦੀ ਆ ਲੋਕਾਂ ਦਾ ਮਨੋਰੰਜਨ। ਕੰਮ ਨਾ ਕਾਰ, ਲੋਕਾਂ ਤੋਂ ਲਾਹਨਤਾਂ ਲੈਣ ਲਈ 24 ਘੰਟੇ ਤਿਆਰ। ਦੁਨੀਆ ਭਰ ਦਾ ਗੰਦ ਤੁਹਾਡੇ ਫੋਨ 'ਚ ਬੰਦ। ਸਾਲੇ ਜਨਾਨੀਆਂ ਦਿਖਾ ਪੈਸੇ ਕਮਾਈ ਜਾਂਦੇ ਆ। ਚੰਗਾ ਬਿਜ਼ਨਸ ਲੱਭਿਆ ਤੁਸੀਂ ਯਾਰ, ਖਾ ਲਿਆ ਹੱਗ ਲਿਆ, ਹੋਰ ਕੀ ਕਰਨਾ? ਕਮਾਈ ਲਈ ਤੀਵੀਂ ਪ੍ਰਦਰਸ਼ਨ।
ਇੰਸਟਾਗ੍ਰਾਮ ਤੇ ਕਿੰਨੇ ਕੁ ਫਾਲੋਅਰਸ ਦੇ ਉੱਤੇ ਪ੍ਰਮੋਸ਼ਨਾਂ ਵਗੈਰਾ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਵਾ? ਤੇ ਪਹਿਲੀ ਪ੍ਰਮੋਸ਼ਨ ਕਦੋਂ ਮਿਲੀ ਸੀ ਆਪਾਂ ਨੂੰ?
ਪਹਿਲੀ ਪ੍ਰਮੋਸ਼ਨ ਭਾਜੀ ਮੈਨੂੰ 60,000 ਫੋਲੋਵਰ ਸੀ ਉਦੋਂ ਮੇਰੇ, ਤੇ ਮੈਂ I think 250 ਕਿ 300 ਚ ਕੀਤੀ ਸੀ।
250, 300 ਰੁਪਏ ਦੇ ਵਿੱਚ ਸਿਰਫ?
ਪਹਿਲੀ ਪ੍ਰਮੋਸ਼ਨ ਕੀਤੀ ਸੀ। ਅੱਛਾ। ਤੇ ਮੈਂ ਉਹਦੇ 'ਚ ਬੜਾ ਖੁਸ਼ ਸੀ, ਮੇਰਾ ਮੋਟਰਸਾਈਕਲ ਦਾ ਤੇਲ ਪਾਣੀ ਨਿਕਲ ਆਇਆ, ਖਰਚਾ ਨਿਕਲ ਆਇਆ।
ਅੱਛਾ, ਜਿਹੜਾ ਵੀਡੀਓਜ਼ ਤੁਸੀਂ ਬਣਾਉਣ ਜਾਂਦੇ ਸੀਗੇ ਕਿ ਉਹ ਬਈ ਖਰਚਾ ਪੂਰਾ ਹੋ ਗਿਆ ਮੇਰਾ, ਮੈਂ 250-300 ਰੁਪਏ ਦੇ ਵਿੱਚ ਪ੍ਰਮੋਸ਼ਨ ਕਰਤੀ। ਕਾਹਦੀ ਪ੍ਰਮੋਸ਼ਨ ਕੀਤੀ ਸੀਗੀ? ਗਾਣੇ ਦੀ?
ਗਾਣੇ ਦੀ ਹੈਗੀ।
ਅੱਛਾ, ਗਾਣੇ ਦੀ ਕੀਤੀ ਸੀਗੀ।
ਮੋਟਰ ਤੇ ਗਿਆ ਸੀ 250 ਚ। ਇਹ ਬਹਿਣ ਕਾ ਲੌੜਾ ਗੋਬਿੰਦੇ ਸਰਦਾਰ ਹੋਰਾਂ ਨਾਲੋਂ ਵੀ ਜ਼ਿਆਦਾ ਭੋਰਦਾ। ਜਿਹੜੇ ਸਿੰਗਰ ਨੇ ਇਹਨੂੰ ਪ੍ਰਮੋਸ਼ਨ ਕਰਨ ਲਈ ਕਿਹਾ ਸੀ, ਇਹਦੀ ਰੀਲ ਤੋਂ ਬਾਅਦ ਉਹਨੂੰ YouTube ਤੋਂ ਆਪਦਾ ਗਾਣਾ ਡਿਲੀਟ ਕਰਨਾ ਪਿਆ। ਸਟਾਰ ਸਾਹਿਬ ਦਾ ਰੇਟ ਹੀ ਬੜਾ ਹਾਈ ਆ, 250 ਚ ਹੀ ਮੰਨ ਗਿਆ। ਚੂਪੇ ਲਵਾਉਂਦਾ 250 ਦਿੱਤਾ ਸੀ ਉਹਨੂੰ, ਤਾਂ ਤੇਲ ਪਾਣੀ ਦਾ ਖਰਚਾ ਨਿਕਲ ਜਾਂਦਾ ਸੀ। ਮਤਲਬ ਕੀ ਕਹਾਂ ਹੁਣ ਤੈਨੂੰ ਯਾਰ, ਹੁਣ ਫੁਕਰੀਆਂ ਨੇ ਮੁੱਕਦੀਆਂ ਸਾਲੇ ਦੀਆਂ।
ਪੈਰਾਂ ਥੱਲੇ ਤਲੀਆਂ ਵਿਛਾਉਂਦੇ ਦੇਖ ਲਈਂ ਤੂੰ, ਜਿੰਨਾ ਪਾਲਿਆ ਭੁਲੇਖਾ ਪੈਰ ਪੱਟ ਨਹੀਂ ਹੋਣਾ। ਉਹਨਾਂ ਘਰੇ ਦੋ ਲੱਡੂ ਵੱਧ ਦੇਈਂ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ।
ਚਾਰ ਲੱਡੂ ਅਸੀਂ ਦੇ ਦਾਂਗੇ ਯਾਰ, ਇੰਸਟਾ ਡਿਲੀਟ ਕਰ ਦੇ। ਜਵਾਕ ਹੀ ਜੰਮਣਾ ਲੌੜੂਆ, ਕਿਹੜਾ ਜੰਗ ਜਿੱਤੀ ਆ। ਮਤਲਬ ਲੋਕ ਇਹ ਵੀ ਕਹਿੰਦੇ ਸੀ ਵੀ ਮਲੰਗ ਜਵਾਕ ਵੀ ਨਹੀਂ ਜੰਮ ਸਕਦਾ। ਕਾਫੀ ਇੱਜ਼ਤ ਬਣਾਈ ਲੱਗਦੀ ਐ ਇਲਾਕੇ 'ਚ ਫਿਰ ਤਾਂ। ਮਰੂਤੀ ਕੀ ਲੈ ਲਈ ਭੈਣ ਨੇ, ਮਾਂ ਚੋਦ ਕੇ ਰੱਖਤੀ ਉਹਦੀ। ਵੀ ਹੁਣ ਕਿਹੜਾ ਪ੍ਰਿੰਸੀਪਲ ਲੱਗਿਆ ਸਾਲਿਆ, ਖਾਨਾ ਹੁਣ ਵੀ ਜਨਾਨੀ ਦਿਖਾ ਗਈ ਆ।
ਹਜੇ ਸਾਡੇ ਬਾਰੇ ਤੂੰ ਅਣਜਾਣ ਮਿੱਠੀਏ ਨੀ, ਬਾਹੋਂ ਫੜ ਕੇ ਬਣਾਉਂਦਾ ਪ੍ਰਧਾਨ ਮਿੱਠੀ।
ਲੌੜੇ ਦਾ ਪ੍ਰਧਾਨ ਹੈ ਭੈਣ ਚੋ, ਟੱਟੇ ਜਿਹੇ ਨੇ ਭਾਰ ਵਾਲੇ ਵੀ ਪ੍ਰਧਾਨ ਬਣ ਗਏ। ਅੱਗੋਂ ਹੋ ਜਾ ਟੱਕਰ ਗਿਆ ਪ੍ਰਧਾਨ ਨੂੰ, ਕੁੱਟੂ ਘੱਟ ਕੱਸੇ ਵੱਧ ਲਊ। ਇਕੱਠੇ ਹੋ ਕੇ ਇੱਕ ਦੂਜੇ ਦੇ ਸਰੂਪੇ ਪਾ ਕੇ ਫੀਲਿੰਗ ਲਈ ਜਾਂਦੇ ਆ ਭੈਣ ਨੇ। ਖਾਣਾ ਪੀਣਾ ਮੁੱਲ ਦਾ, ਪ੍ਰਧਾਨ ਸਾਡੇ ਲੁੱਲ ਦਾ। ਹਾਲ ਦੇਖ ਲਓ ਪ੍ਰਧਾਨਾਂ ਦਾ। ਇਹਨਾਂ ਚੋਂ ਅੱਧੇ ਤਾਂ ਲੁੱਟਾਂ ਖੋਹਾਂ ਕਰਨ ਵਾਲੇ ਹੋਣੇ ਆ। ਕਮੀ ਪੇਸ਼ੀ ਸਾਨੂੰ ਨਹੀਂ, ਕਮੀ ਤਾਂ ਪ੍ਰਧਾਨ ਸਾਹਿਬ ਨੂੰ ਲੱਗਦੀ, ਇਹਨੂੰ ਖੁਰਾਕ ਚਾਰੂ। ਇਹ ਪ੍ਰਧਾਨ ਘੱਟ ਪੈਂਟੀਆਂ ਵੇਚਣ ਵਾਲਾ ਜ਼ਿਆਦਾ ਲੱਗਦਾ। ਪ੍ਰਧਾਨ ਹੁੰਦਾ ਕਾਲਜ 'ਚ ਸਟੂਡੈਂਟ ਦੀ ਆਵਾਜ਼ ਚੁੱਕਣ ਲਈ, ਉਹਨਾਂ ਨਾਲ ਕਿਸੇ ਚੀਜ਼ ਦਾ ਧੱਕਾ ਨਾ ਹੋਵੇ, ਮੁੰਡੇ ਕੁੜੀਆਂ ਦੀ ਰੈਗਿੰਗ ਨਾ ਹੋਵੇ, ਫਾਈਨੈਂਸ਼ੀਅਲ ਮੈਂਟਲੀ ਰੌਲੇ 'ਚ ਨਾਲ ਤੁਰੇ ਉਹਨਾਂ ਦੇ ਹੱਕ ਦਿਵਾਉਣ ਲਈ। ਪੜ੍ਹਿਆ ਲਿਖਿਆ ਹੋਵੇ ਬੰਦਾ, ਜਿਹਨੂੰ ਪੜ੍ਹੇ ਲਿਖੇ ਸਪੋਰਟ ਵੀ ਕਰਨ ਤੇ ਨਾਲ ਵੀ ਤੁਰਨ। ਐਂ ਥੋੜ੍ਹੀ ਸਾਲੇ ਵੀ ਤੁਹਾਡੇ ਵਾਂਗੂ ਮੁੰਡੇ ਇਕੱਠੇ ਕਰਕੇ ਪ੍ਰਧਾਨ ਬਣ ਕੇ ਫੁਕਰੀ ਮਾਰਨੀ, ਅਵਾਰਾਗਰਦੀ ਕਰਨੀ ਆ, ਲੜਾਈ ਤੱਕ ਪ੍ਰਧਾਨਗੀ ਰੱਖਣੀ। ਸਿਆਣੇ ਬਣੋ ਲੌੜੂਓ।
ਮੇਰਾ ਭਰਾ, ਲੋਕ ਤੁਹਾਡੇ ਭਰਾ ਨੂੰ ਬਹੁਤ ਜ਼ਿਆਦਾ ਕਮੈਂਟ ਕਰ ਰਹੇ ਨੇ ਵੀ ਤੁਹਾਡੀ YouTube ਦੇ ਉੱਤੇ ਆਈਡੀ ਕੀ ਹੈਗੀ। ਮੇਰੀ ਆਈਡੀ ਹੈਗੀ ਹੈ YouTube ਦੇ ਉੱਤੇ ਗਗਨੀ ਰਾਏ ਬੋਹੀਮੀਆ, ਠੀਕ ਹੈ ਨਾ ਮੇਰਾ ਭਰਾ? ਜੋ ਉਹਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਫਲਾਨਾ ਢਿਮਕਾ ਜੋ ਵੀ ਆ, ਸੁੱਖ ਰਤੀਆ ਕਹਿੰਦੇ ਹੋ ਜਿਹਨੂੰ ਤੁਸੀਂ, ਉਹ ਆਪਦੀ ਜਗ੍ਹਾ ਤੇ ਸਹੀ ਆ, ਮੈਂ ਆਪਦੀ ਜਗ੍ਹਾ ਤੇ ਸਹੀ ਆ। ਉਹਦਾ ਮੇਰੇ ਨਾਲ ਨਹੀਂ ਮੇਲ, ਮੇਰਾ ਉਹਦੇ ਨਾਲ ਨਹੀਂ ਕੋਈ ਮੇਲ, ਠੀਕ ਆ ਮੇਰਾ ਭਰਾ, ਠੀਕ ਹੈ ਨਾ? ਜਿਹੜੇ ਕਮੈਂਟ ਤੁਸੀਂ ਉਹਨੂੰ ਕਰਨੇ ਨੇ, ਉਹ ਤੁਸੀਂ ਉਹਨੂੰ ਕਰੋ। ਪਲੀਜ਼, ਮੇਰੀ ਰਿਕੁਐਸਟ ਆ ਤੁਹਾਨੂੰ, ਤੁਸੀਂ ਮੈਨੂੰ ਨਾ ਕਮੈਂਟ ਕਰੋ ਪੁੱਠੇ ਸਿੱਧੇ, ਠੀਕ ਹੈ ਨਾ ਮੇਰਾ ਭਰਾ? ਫਿਰ ਭਰਾ, ਤੁਹਾਨੂੰ ਜਿਹੜੇ ਕੱਲ੍ਹ ਬੋਲ ਬੋਲੇ ਸੀ ਵੀ ਜੀਹਤੋਂ ਭਾਈ ਆਪਦੀ ਕੁੜੀ ਨਹੀਂ ਸਾਂਭੀ ਜਾਂਦੀ, ਉਹ ਸਮਾ ਜਾਓ ਆ ਕੇ।
ਐ ਸਾਲਾ ਕੋਟ ਕੇਰਲਾ ਜਿਹਾ, ਜੀਹਤੋਂ ਨਸ਼ੇ ਦੇ ਮਰੀਜ਼ ਤੋਂ ਕੰਮ ਨਹੀਂ ਹੁੰਦਾ, ਸਾਲਾ ਨੈੱਟ ਤੇ ਆ ਕੇ ਭੋਰਨ ਦੇ ਠੇਕੇ ਲੈ ਲੈਂਦਾ। ਅੱਖਾਂ ਤੇ ਭੈਣ ਉਹ ਕੁੜੀਆਂ ਲਈ ਪੈਨਸਲ ਜਿਹੀ ਨਾਲ ਕੱਜਲ ਪਾਈ ਫਿਰਦਾ। ਇਹ ਥੋੜ੍ਹੇ ਦਿਨਾਂ ਦਾ ਪ੍ਰਾਹੁਣਾ ਹੀ ਲੱਗਦਾ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਜੇ ਆ।
ਆਹ ਕੱਚਾ ਘਰ ਦੇਖ ਜਿਹੜੇ ਆਉਂਦੇ ਨਹੀਂ ਸੀ ਨੇੜੇ, ਮਾਂ ਰਿਸ਼ਤੇਦਾਰਾਂ ਦੇ ਹੁਣ ਫੋਨ ਆਉਣਗੇ ਨੀ, ਮਿੱਠੇ ਨਾਲ ਨੀਂਦ ਦੀਆਂ ਗੋਲੀਆਂ ਵੀ ਲੈ ਜੀਂ।
10ਵੀਂ 'ਚ ਤਾਂ ਫੇਲ ਸੀ ਬਾਬੇ, ਤੂੰ ਕਿਹੜੀ ਡਿਗਰੀ ਕੀਤੀ ਹੈ ਯਾਰ? ਘੂਸੀਆਂ ਭੋਰਨ ਦੀ ਡਿਗਰੀ। ਫੁੱਦੂ ਹੋਣ ਦੀ ਵੀ ਡਿਗਰੀ ਹੁੰਦੀ ਆ, ਉਹੀ ਮਿਲੀ ਇਹਨੂੰ। ਦੀ ਲੌੜੂ ਦੀ ਕਿਸੇ ਗੱਲ ਤੇ ਯਕੀਨ ਨਹੀਂ ਹੁੰਦਾ ਯਾਰ, ਕਦੇ ਖੁਸ਼ ਹੁੰਦਾ, ਦੂਜੇ ਦਿਨ ਹਾਏ ਮਰ ਗਏ, ਹਾਏ ਲੁੱਟੇ ਗਏ। ਇਹਦੇ ਵਲੌਗਾਂ ਦੇ ਤਾਂ ਛੱਡੋ, ਇਹਦੇ ਥੰਬਨੇਲਾਂ ਦੀ ਫੁੱਲ ਵੀਡੀਓ ਬਣ ਸਕਦੀ ਆ। ਇਹਦੇ ਵੱਲ ਵੇਖ ਕੇ ਤਰਸ ਵੀ ਆਉਂਦਾ ਵੀ ਜਦੋਂ ਪਤਾ ਨਹੀਂ ਕਰੀਅਰ ਬਣ ਸਕਦਾ YouTube ਤੇ, ਕੋਈ ਹੋਰ ਕੰਮ ਕਰ ਲੈ। YouTube ਦਾ ਐਦਾਂ ਨਹੀਂ ਹੁੰਦਾ ਕਿ ਜੇ ਇੱਕ ਮਹੀਨੇ ਵਧੀਆ ਬਣ ਗਏ ਤਾਂ ਆਉਂਦੇ ਹੀ ਰਹਿਣਗੇ। YouTube ਨੂੰ ਫੁੱਲ ਟਾਈਮ ਉਦੋਂ ਬਣਾਓ ਜਦੋਂ ਲੱਖਾਂ ਜਾਂ ਮਿਲੀਅਨ 'ਚ ਵਿਊ ਆਉਣ, ਨਾ ਕਿ ਹਜ਼ਾਰਾਂ 'ਚ। ਨੇ ਹਰ ਇੱਕ ਕੋਸ਼ਿਸ਼ ਕਰਕੇ ਵੇਖ ਲਈ, ਪਰ ਨਹੀਂ ਬਾਈ, ਲੋਕਾਂ ਨੂੰ ਤੇਰੀ ਸ਼ਕਲ ਹੀ ਪਸੰਦ ਨਹੀਂ ਆਈ ਸਾਲਿਆ। ਫੈਮਿਲੀ ਵਲੌਗ ਕੋਈ ਕੰਟੈਂਟ ਨਹੀਂ ਹੈਗਾ ਕਿ ਹਰ ਦਿਨ ਹੀ ਫੈਮਿਲੀ ਵਲੌਗ ਬਣਾਈ ਚਲੋ। ਫੈਮਿਲੀ ਵਲੌਗ ਸਿਰਫ ਇੱਕ ਵਲੌਗ ਬਣਦਾ। ਇੱਕ ਤਾਂ ਹੁੰਦਾ ਵੀ ਲੋਕ ਉਹ ਚੀਜ਼ ਵਿਖਾਉਂਦੇ ਨੇ ਕਿ ਫੈਮਿਲੀ 'ਚ ਕੀ ਕੁਝ ਹੁੰਦਾ, ਉਹੀ ਸ਼ੂਟ ਕਰ ਲੈਂਦੇ ਨੇ। ਇਹ ਸਾਲੇ ਸ਼ੂਟ ਕਰਨ ਲਈ ਫੈਮਿਲੀ 'ਚ ਡਰਾਮਾ ਕਰਦੇ ਨੇ, ਰੀਅਲ ਲਾਈਫ ਨਹੀਂ ਯਾਰ। ਪਹਿਲਾਂ YouTube delete ਕਰ ਦੇ, ਤੇਰੇ ਜਿੰਨੇ ਸਬਸਕ੍ਰਾਈਬਰ ਆ ਸਭ ਲਾਹਨਤਾਂ ਪਾਉਣ ਵਾਲੇ ਆ। ਲੋਕ ਤੈਨੂੰ ਪਸੰਦ ਨਹੀਂ ਕਰਦੇ ਬਾਵੇ, ਬਸ ਇਹ ਵੇਖਣ ਲਈ ਆਉਂਦੇ ਨੇ ਕਿ ਅੱਜ ਕੀ ਸਿਆਪਾ ਪਾ ਕੇ ਬਹਿ ਗਿਆ। YouTube ਬਾਰੇ ਸਿੱਖ, ਥੰਬਨੇਲ ਬਣਾਉਣੇ ਸਿੱਖ, ਇੱਕ ਵਧੀਆ ਕੰਟੈਂਟ ਬਣਾ। ਫੈਮਿਲੀ ਵਲੌਗ ਕੋਈ ਕੰਟੈਂਟ ਨਹੀਂ ਯਾਰ। ਵਲੌਗ ਦਾ ਮਤਲਬ ਐਂਟਰਟੇਨਮੈਂਟ ਪਲੱਸ ਇਨਫੋਰਮੇਸ਼ਨ ਹੁੰਦਾ। ਯਾਰ ਸਿਆਣਾ ਬਣ, ਕੁੜੀ ਤੇਰੀ ਵੱਡੀ ਹੋ ਰਹੀ ਆ, ਬਾਅਦ ਚ ਉਹਨੂੰ ਕੀ ਕੀ ਫੇਸ ਕਰਨਾ ਪੈਣਾ ਉਹਦੇ ਬਾਰੇ ਸੋਚ। ਉਹਦੇ ਤੇ ਕੀ ਬੀਤੂ ਵੀ ਲੋਕ ਕੀ ਕੀ ਬੋਲਦੇ ਸੀ। ਹਰਕਤਾਂ ਸੁਧਾਰ ਭਰਾਵਾ। ਤਾਂ ਚਲੋ ਯਾਰ, ਅੱਜ ਲਈ ਇੰਨਾ ਕੁ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ 'ਚ ਦਿਖਾਏ ਕਿਸੇ ਵੀ ਕਰੈਕਟਰ ਨਾਲ ਕੋਈ ਹੇਟ ਨਹੀਂ, ਆਪਣਾ ਐਂਟਰਟੇਨਮੈਂਟ ਇੱਥੇ ਤੱਕ ਹੀ ਰੱਖਿਓ। ਇਹਨਾਂ ਦੀ ਆਈਡੀ ਤੇ ਜਾ ਕੇ ਹੇਟ ਕਰਨ ਦੀ ਕੋਈ ਲੋੜ ਨਹੀਂ। ਜਾਂਦੇ ਜਾਂਦੇ ਸਬਸਕ੍ਰਾਈਬ ਵਾਲੇ ਬਟਨ ਤੇ ਜ਼ਰੂਰ ਕਲਿੱਕ ਕਰ ਦਿਓ।
ਘੂਸੀਆਂ ਨਾ ਭੋਰੋ, ਕਲਾਨਾ ਤੁਸੀਂ ਫੁੱਦੀ ਦਿਓ।